ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਫਿਰ ਇੱਕ ਵੱਡੀ ਖਬਰ ਚੱਲ ਰਹੀ ਹੈ। ਸਾਡੇ ਪੰਜਾਬ ਦੇ ਸਭ ਤੋਂ ਚਹੇਤੇ ਸਿਤਾਰੇ ਡਿਲਜੀਤ ਦੋਸਾਂਝ ਨੂੰ ਮਿਲੀ ਇੱਕ ਧਮਕੀ। ਹਾਂਜੀ, ਇਹ ਧਮਕੀ ਆਈ ਹੈ ਗੁਰਪਤਵੰਤ ਸਿੰਘ ਪੰਨੂ ਵੱਲੋਂ, ਜੋ ਕਿ ਖਾਲਿਸਤਾਨੀ ਗਰੁੱਪ ਸਿੱਖਸ ਫॉर ਜਸਟਿਸ ਨਾਲ ਜੁੜਿਆ ਹੋਇਆ ਹੈ। ਖਬਰਾਂ ਅਨੁਸਾਰ ਪੰਨੂ ਨੇ ਖੁੱਲ੍ਹਾ ਐਲਾਨ ਕੀਤਾ ਹੈ ਕਿ ਉਹ ਡਿਲਜੀਤ ਦੋਸਾਂਝ ਦੇ ਆਉਣ ਵਾਲੇ ਆਸਟ੍ਰੇਲੀਆ ਕੰਸਰਟ ਨੂੰ ਰੋਕਣਗੇ। ਕਾਰਨ ਕੀ ਹੈ? ਕਿਉਂਕਿ ਡਿਲਜੀਤ ਨੇ ਹਾਲ ਹੀ ਵਿੱਚ Amitabh Bachchan ਦੇ ਪੈਰ ਛੂਹੇ ਸਨ। ਉਸ ਮੋਮੈਂਟ ਨੂੰ ਕਈ ਲੋਕਾਂ ਨੇ ਇੱਕ ਸਾਦਗੀ ਦਾ ਇਸ਼ਾਰੇ ਵਾਂਗ ਲਿਆ, ਪਰ ਸਿੱਖਸ ਫॉर ਜਸਟਿਸ ਨੇ ਇਸ ਨੂੰ ਇੱਕ ਵੱਡਾ ਮਸਲਾ ਬਣਾ ਲਿਆ। ਉਹ ਕਹਿੰਦੇ ਨੇ ਕਿ ਡਿਲਜੀਤ ਨੇ ਸਿੱਖ ਕਮਿਊਨਿਟੀ ਦੀ ਭਾਵਨਾ ਨੂੰ ਠੇਸ ਪਹੁੰਚਾਈ ਹੈ, ਕਿਉਂਕਿ ਅਮਿਤਾਭ ਨੂੰ ਉਹ ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਨਾਲ ਜੋੜ ਕੇ ਵੇਖਦੇ ਨੇ। ਹੁਣ ਪੰਨੂ ਨੇ ਚੇਤਾਵਨੀ ਦਿੱਤੀ ਹੈ, ਜੇ ਡਿਲਜੀਤ ਨੇ ਇੱਕ ਨਵੰਬਰ ਨੂੰ ਆਸਟ੍ਰੇਲੀਆ ਵਿੱਚ ਕੰਸਰਟ ਕੀਤਾ ਤਾਂ ਉਹਨਾਂ ਨੂੰ ਉੱਥੇ ਪ੍ਰਦਰਸ਼ਨ ਰੋਕਣ ਲਈ ਤਿਆਰ ਰਹਿਣਾ ਚਾਹੀਦਾ ਹੈ। ਪਰ ਡਿਲਜੀਤ ਵੱਲੋਂ ਅਜੇ ਤੱਕ ਕੋਈ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਇਆ। ਉਹ ਹਮੇਸ਼ਾ ਦੀ ਤਰ੍ਹਾਂ ਸ਼ਾਂਤ ਨੇ ਤੇ ਆਪਣੀ ਕਲਾ ਨਾਲ ਲੋਕਾਂ ਦੇ ਦਿਲ ਜਿੱਤ ਰਹੇ ਨੇ। ਪਰ ਸਵਾਲ ਇਹ ਹੈ ਕਿ ਹਰ ਵਾਰ ਕਲਾਕਾਰਾਂ ਨੂੰ ਐਸੀਆਂ ਧਮਕੀਆਂ ਦਾ ਸਾਹਮਣਾ ਕਰਨਾ ਪਵੇਗਾ ਕਿ ਸਾਡਾ ਸੰਗੀਤ ਹੁਣ ਸਿਆਸੀ ਮੈਦਾਨ ਬਣਦਾ ਜਾ ਰਿਹਾ ਹੈ? ਇਹ ਸਾਰਾ ਮਾਮਲਾ ਹੁਣ ਸੋਸ਼ਲ ਮੀਡੀਆ ਤੇ ਵੀ ਚਰਚਾ 'ਚ ਹੈ। ਕਈ ਫੈਨਸ ਡਿਲਜੀਤ ਦੇ ਨਾਲ ਖੜੇ ਨੇ ਤੇ ਕਹਿ ਰਹੇ ਨੇ, ਸਾਡਾ ਡਿਲਜੀਤ ਸਿਰਫ ਆਰਟਿਸਟ ਨਹੀਂ, ਪੰਜਾਬ ਦਾ ਪ੍ਰਤੀਕ ਹੈ। ਤੁਸੀਂ ਦੱਸੋ ਦੋਸਤੋ, ਕੀ ਇਹ ਧਮਕੀ ਇੱਕ ਚੇਤਾਵਨੀ ਹੈ ਜਾਂ ਸਿਰਫ ਪ੍ਰਚਾਰ ਦਾ ਹਿੱਸਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਹੋਰ ਇਹੋ ਜਿਹੀਆਂ ਪੰਜਾਬੀ ਵਾਇਰਲ ਖਬਰਾਂ ਲਈ ਚੈਨਲ Viral Punjabiupdates ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।